ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਹੁਣ ਜੇਕਰ ਆਪਾਂ ਗੱਲ ਕਰੀਏ ਮਾਹੌਲ ਦੀ ਤੇ ਸਾਰਾ ਮਾਹੌਲ ਜਿਹੜਾ ਕਿਸਾਨਾਂ ਦੇ ਬਰਖਲਾਫ ਚੱਲ ਰਿਹਾ, ਕਿਸਾਨਾਂ ਦੇ ਵਿਰੋਧ 'ਚ ਚੱਲ ਰਿਹਾ। ਤਾਂ ਜੇਕਰ ਪਹਿਲਾਂ ਦੀ ਗੱਲ ਕਰੀਏ pr ਇੱਕ ਸੌ ਛੱਬੀ, ਜਿਵੇਂ ਮੰਨ ਲਓ pr ਇੱਕ ਸੌ ਛੱਬੀ ਦਾ ਜਿਹੜਾ ਰੇੜਕਾ ਪਿਆ ਆ। ਦੂਜੇ ਨੰਬਰ 'ਤੇ ਜਿਹੜਾ ਸ਼ੈਲਰ ਮਾਲਕ ਕਹਿ ਰਹੇ ਬਈ ਸਾਡੇ ਹੱਥ ਖੜ੍ਹੇ ਆ, ਸਰਕਾਰ ਨੂੰ ਚਿੱਠੀਆਂ ਲਿਖ ਰਹੇ, ਉਹ ਕੀ ਮਸਲਾ ਹੈ। ਤੀਜੇ ਨੰਬਰ 'ਤੇ ਆੜ੍ਹਤੀਆਂ ਨੇ ਨਵੀਂ ਮੁਸੀਬਤ ਪਾ ਦਿੱਤੀ ਕਿਸਾਨ ਵੀਰਾਂ ਨੂੰ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤਾਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਪੀ ਇੱਕ ਸੌ ਛੱਬੀ ਦੀ। ਤਾਂ ਕਿਸਾਨ ਵੀਰੋ, ਜੇਕਰ pr ਇੱਕ ਸੌ ਛੱਬੀ ਦੀ ਗੱਲ ਕਰੀਏ ਤਾਂ pr ਇੱਕ ਸੌ ਛੱਬੀ ਸਰਕਾਰ ਤਾਂ ਕਹਿੰਦੀ ਵੀ ਝੋਨਾ ਚੱਕਿਆ ਜਾਊਗਾ, ਪਰ ਅਜੇ ਕਲੀਅਰ ਕੱਟ ਗੱਲ ਕੋਈ ਵੀ ਨਹੀਂ ਹੋਈ, ਕਿਉਂਕਿ ਸ਼ੈਲ ਜਿਨ੍ਹਾਂ ਨੇ ਚੱਕਣਾ ਸ਼ੈਲਰ ਮਾਲਕ, ਉਹ ਤਾਂ ਸਰਕਾਰ ਨੂੰ ਚਿੱਠੀਆਂ ਰੱਖ ਰਹੇ ਬਈ ਸਾਡੇ ਹੱਥ ਖੜ੍ਹੇ, ਅਸੀਂ ਇਸ ਵਾਰ ਜਿਹੜਾ ਝੋਨਾ pr ਇੱਕ ਸੌ ਛੱਬੀ ਛੱਡ ਕੇ ਅਸੀਂ ਦੂਜਾ ਝੋਨਾ ਵੀ ਚੱਕਣ ਦੇ ਕਾਬਲ ਨਹੀਂ ਰਹੇ, ਕਿਉਂਕਿ ਜਿਹੜਾ ਗੋਦਾਮਾਂ ਦੇ ਵਿੱਚ ਪਿਛਲੇ ਸਾਲ ਦਾ ਸਟੋਕ ਆ ਉਹੀ ਨਹੀਂ ਅਜੇ ਸੌ ਪਰਸੈਂਟ ਚੱਕਿਆ ਗਿਆ। ਪਹਿਲਾਂ ਉਹਨੂੰ ਕਿਸੇ ਸਾਈਡ 'ਤੇ ਲਾਇਆ ਜਾਵੇ ਅਤੇ ਗੋਦਾਮ ਖਾਲੀ ਹੋਣਗੇ ਤਾਂ ਫਿਰ ਹੀ ਅਸੀਂ ਨਵਾਂ ਜਿਹੜਾ ਝੋਨਾ ਆਊਗਾ ਮੰਡੀਆਂ 'ਚ ਉਹਨੂੰ ਚੱਕਾਂਗੇ। ਤਾਂ ਅਜੇ ਤੱਕ ਸਰਕਾਰ ਨਾਲ ਜਿਹੜੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੀ ਕੋਈ ਰਾਏ ਮਰਜ਼ੀ ਨਹੀਂ ਬਣ ਰਹੀ, ਜਾਣੀ ਕਿ ਮਤਭੇਦ ਚੱਲ ਰਹੇ ਆ। ਇਹ 'ਤੇ ਕੋਈ ਕਲੀਅਰ ਕੱਟ ਨਹੀਂ ਹੋ ਕਿਉਂਕਿ ਪਿਛਲੇ ਸਾਲ ਦੇ ਵਿੱਚ ਆਪਾਂ ਦੇਖੀਏ ਤਾਂ ਸਤੰਬਰ ਦੇ ਸ਼ੁਰੂਆਤ ਦੇ ਵਿੱਚ ਹੀ ਜਿਹੜਾ ਝੋਨੇ ਬਾਰੇ ਜੋ ਵੀ ਮੰਡੀਆਂ 'ਚ ਜਿੰਨਾ ਝੋਨਾ ਚੱਕਿਆ ਜਾਣਾ, ਜਿਹੜੇ ਐਗਰੀਮੈਂਟ ਸਾਈਨ ਹੁੰਦੇ ਉਹ ਹੋ ਚੁੱਕੇ ਸੀ। ਤਾਂ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਇਹ ਟੈਨਸ਼ਨ ਕੋਈ ਨਹੀਂ ਸੀ ਰਹਿ ਗਈ। ਤਾਂ ਅਜੇ ਤੱਕ ਇਹ ਨਹੀਂ ਕਲੀਅਰ ਹੋ ਰਿਹਾ ਕਿ ਕਦੋਂ ਝੋਨਾ ਕਿੰਨਾ ਚੱਕਿਆ ਜਾਊ, ਕਦੋਂ ਚੱਕਿਆ ਜਾਊ, ਉਹਦਾ ਹਿਸਾਬ ਕਿਤਾਬ ਜਾਣੀ ਕਿ ਕਲੀਅਰ ਕੱਟ ਸਰਕਾਰ ਨੇ ਵੀ ਅਜੇ ਕੋਈ ਨਹੀਂ ਕੀਤਾ। ਤਾਂ ਹੋ ਸਕਦਾ ਇਸ ਵਾਰ ਜਿਹੜਾ ਮੰਡੀਆਂ ਦੇ ਵਿੱਚ ਆਪਣਾ ਲੰਮਾ ਸਮਾਂ ਬਹਿਣਾ ਪੈ ਜਾਵੇ। ਦੂਜੇ ਨੰਬਰ 'ਤੇ ਹੁਣ ਜਿਹੜੀ ਆੜ੍ਹਤੀਆਂ ਨੇ ਆਪਣਾ ਨਵਾਂ ਵਿੱਚ ਕਹਿੰਦੇ ਹੁੰਦੇ ਆ, ਪੰਜਾਬੀ 'ਚ ਕਹਿ ਦਿੰਦੇ ਵਾਂਝ ਅੜਾ ਦਿੱਤਾ ਕਿ ਉਹਨਾਂ ਸਰਕਾਰ ਅੱਗੇ ਦੋ ਮੰਗਾਂ ਰੱਖਤੀਆਂ। ਇੱਕ ਤਾਂ ਉਹਨਾਂ ਕਿਹਾ ਬਈ ਜਿਹੜੀ ਸਰਕਾਰ ਹੈ ਸਾਨੂੰ ਹਰਿਆਣੇ ਵਾਂਗ ਜਿਹੜਾ ਮੰਡੀ ਦਾ ਖਰਚਾ ਉਹ ਉਸੇ ਹਰਿਆਣੇ ਵਾਂਗ ਦੇਵੇ, ਸਾਨੂੰ ਘੱਟ ਮਿਲ ਰਿਹਾ। ਅਤੇ ਦੂਜੀ ਮੰਗ ਉਹਨਾਂ ਰੱਖੀ ਜਿਹੜੀ ਕਿਸਾਨ ਵੀਰਾਂ ਦੇ ਮੰਨ ਕੇ ਉਹਨਾਂ ਕਿਸਾਨ ਵੀਰਾਂ ਨੂੰ ਪਸੰਦ ਹੀ ਨਹੀਂ ਆਉਣੀ, ਕਿਉਂਕਿ ਉਹਨਾਂ ਕਿਹਾ ਕਿ ਜਿਹੜਾ ਗਿੱਲਾ ਝੋਨਾ ਉਹ ਮੰਡੀਆਂ 'ਚ ਨਾ ਆਵੇ, ਤਾਂ ਇਹ 'ਤੇ ਸਰਕਾਰ ਫੈਸਲਾ ਲਵੇ, ਕਿਉਂਕਿ ਆੜ੍ਹਤੀਆਂ ਦਾ ਕਹਿਣਾ ਬਈ ਜੇਕਰ ਅਸੀਂ ਕਿਸਾਨ ਵੀਰ ਨੂੰ ਡੱਕਦੇ ਹਾਂ ਮੰਡੀ 'ਚ ਗਿੱਲਾ ਝੋਨਾ ਲਿਆਉਣ ਤੋਂ, ਤਾਂ ਕਿਸਾਨ ਜਿਹੜੇ ਸਾਡੇ ਆਖੇ ਨਹੀਂ ਲੱਗਦੇ। ਤਾਂ ਜੇਕਰ ਅਸੀਂ ਕਿਸਾਨ ਨੂੰ ਆਹੁੰਦੇ ਹਾਂ ਤਾਂ ਕਿਸਾਨ ਕਹਿੰਦਾ ਅਸੀਂ ਹੋਰ ਕਿਤੇ ਵੇਚ ਲੈਂਦੇ ਹਾਂ, ਤੇਰੇ ਪੈਸਿਆਂ ਨਾਲ ਬਾਅਦ 'ਚ ਦੇਖਾਂਗੇ। ਤਾਂ ਉੱਥੇ ਸਾਨੂੰ ਘਾਟਾ ਪੈਂਦਾ, ਅਸੀਂ ਕਿਸਾਨ ਨਾਲ ਲੜ ਨਹੀਂ ਸਕਦੇ, ਕਿਸਾਨ ਨੂੰ ਕਹਿ ਨਹੀਂ ਸਕਦੇ, ਤਾਂ ਤੁਸੀਂ ਇਹ 'ਤੇ ਕੋਈ ਫੈਸਲਾ ਲਵੋ। ਅਤੇ ਕਿਸਾਨ ਵੀਰੋ, ਇਸ ਇਸ ਸਾਲ ਮੈਨੂੰ ਲੱਗਦਾ ਪਈ ਜੇ ਹਿਸਾਬ ਨਾਲ ਆੜ੍ਹਤੀਏ ਜਾਂ ਫਿਰ ਜਿਹੜਾ ਮਾਹੌਲ ਹੈ ਸਾਰਾ ਕਿਸਾਨਾਂ ਦੇ ਬਰਖਲਾਫ ਆ, ਅਤੇ ਜਿਹੜਾ ਮੰਡੀਆਂ ਦੇ ਵਿੱਚ ਜਿਹੜੀ ਝੋਨੇ ਦੀ ਇਸ ਵਾਰ ਜਿਹੜੀ ਐਂਟਰੀ ਆ ਉਹ ਬਿਲਕੁਲ ਗਿੱਲੇ ਝੋਨੇ ਦੀ ਬੰਦ ਹੋ ਜਾਣੀ ਆ। ਤਾਂ ਜਿਹਨਾਂ ਵੀ ਕਿਸਾਨ ਵੀਰਾਂ ਨੇ ਪਿਛਲੇ ਸਾਲਾਂ ਦੇ ਗਿੱਲਾ ਝੋਨਾ ਥੋੜ੍ਹਾ ਬਹੁਤਾ ਵਢਾਉਂਦੇ ਰਹੇ ਆ, ਖਾਸ ਕਰਕੇ ਅਗੇਤੇ ਝੋਨੇ, ਕਿਉਂਕਿ ਲੇਟ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਲੇਟ ਦੇ ਵਿੱਚ ਤਾਂ ਜਿਹੜੇ ਝੋਨੇ ਆ ਉਹਨਾਂ 'ਚ ਗਿੱਲ ਜਾਂ ਮੋਚਰ ਜ਼ਿਆਦਾ ਹੁੰਦਾ ਹੀ ਹੁੰਦਾ। ਤਾਂ ਉੱਥੇ ਤਾਂ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਲੇਟ ਲੱਗਦੇ ਕਿਸਾਨ ਵੀਰ ਪਾਣੀ ਦੀ ਬਚਤ ਕਰਦੇ ਜਾਂ ਫਿਰ ਲੇਟ ਝੋਨਾ ਲਾਉਂਦੇ ਆ, ਤਾਂ ਉਹਨਾਂ ਨੂੰ ਕੋਈ ਸਹੂਲਤ ਜਾਂ ਫਿਰ ਉਹਨਾਂ ਨੂੰ ਮੋਚਰ ਥੋੜ੍ਹਾ ਬਹੁਤਾ ਉਹਨਾਂ ਦਾ ਵੱਧ ਵੀ ਹੋਵੇ ਅਤੇ ਇੱਕ ਉੱਤੇ ਕੋਈ ਦਿੱਕਤ ਨਾ ਹੋਵੇ ਅਤੇ ਆਸਾਨੀ ਨਾਲ ਝੋਨਾ ਉਹਨਾਂ ਦਾ ਵਿਕੇ। ਅਤੇ ਥੋੜ੍ਹੀ ਬਹੁਤੀ ਜਿਹੜਾ ਲੇਟ ਝੋਨਾ ਲਾਉਂਦੇ ਉਹਨਾਂ ਨੂੰ ਸਹੂਲਤ ਕਿਸਾਨ ਜਾਣੀ ਸਰਕਾਰ ਨੂੰ ਦੇਣੀ ਚਾਹੀਦੀ ਮੋਚਰ ਦੇ ਤੌਰ 'ਤੇ, ਤਾਂ ਉਹਨਾਂ ਦਾ ਵੱਧ ਮੋਚਰ 'ਤੇ ਜਿਹੜਾ ਝੋਨਾ ਥੋੜ੍ਹਾ ਬਹੁਤਾ ਚੱਕਿਆ ਜਾਵੇ। ਤਾਂ ਜੇਕਰ ਅਗੇਤੇ ਝੋਨੇ ਦੀ ਗੱਲ ਕਰੀਏ, ਜਿਵੇਂ ਹੁਣ ਮੰਨ ਲਓ, ਤਾਂ ਇਸ ਵਾਰ ਕਿਸਾਨ ਵੀਰੋ ਪਹਿਲੇ ਨੰਬਰ 'ਤੇ ਤਾਂ ਜਿਹੜੀ ਜੇਕਰ ਤੁਸੀਂ ਗਿੱਲਾ ਝੋਨਾ ਵਢਾ ਲਿਆ ਤਾਂ ਐਂਟਰੀ, ਪਹਿਲੀ ਗੱਲ ਤਾਂ ਮੰਡੀਆਂ ਦੇ ਵਿੱਚ ਆਪਣੀ ਐਂਟਰੀ ਨਹੀਂ ਹੋਣੀ। ਜੇ ਬਾਈ ਚਾਂਸ ਕਿਤੇ ਭੁੱਲ ਭੁਲੇਖੇ ਆਪਾਂ ਐਂਟਰੀ ਕਰ ਵੀ ਲੈਂਦੇ ਹਾਂ, ਧੱਕੇ ਨਾਲ ਵੀ ਚਲੇ ਜਾਂਦੇ ਹਾਂ, ਤਾਂ ਫਿਰ ਵੀ ਜਿਹੜਾ ਝੋਨਾ ਆੜ੍ਹਤੀਆਂ ਨੇ ਕਿਹਾ ਕਿ ਇਸ ਵਾਰ ਜਿਹੜਾ ਨੰਬਰਾਂ ਨੰਬਰ ਸਿਰ 'ਤੇ ਨਹੀਂ ਚੱਕਿਆ ਜਾਣਾ। ਇਸ ਵਾਰ ਜਿਹੜਾ ਝੋਨਾ ਸੁੱਕਾ ਹੋਊਗਾ, ਜਿਹੜੇ ਕਿਸਾਨ ਵੀਰ ਨੇ ਝੋਨਾ ਸੁੱਕ ਸੁਕਾ ਕੇ ਲਿਆਂਦਾ, ਉਹਦਾ ਭਾਵੇਂ ਦਸਵਾਂ ਨੰਬਰ ਹੋਵੇ, ਉਹਦਾ ਪਹਿਲ ਦੇ ਆਧਾਰ 'ਤੇ ਝੋਨਾ ਚੱਕਿਆ ਜਾਣਾ। ਜਿਹਦਾ ਗਿੱਲਾ ਹੋਇਆ ਉਹਦਾ ਝੋਨਾ ਜਿਹੜਾ ਲਾਸਟ 'ਤੇ ਚੱਕਿਆ ਜਾਣਾ ਆੜ੍ਹਤੀਆਂ ਨੇ, ਕਿਉਂਕਿ ਤੁਹਾਨੂੰ ਪਤਾ ਹੀ ਕਿ ਆੜ੍ਹਤੀਏ ਜਾਂ ਫਿਰ ਹੋਰ ਜਿਹੜੀਆਂ ਸੰਸਥਾ ਹੁੰਦੀਆਂ ਇਹ ਏਕਤਾ ਬਹੁਤ ਬੜੀ ਛੇਤੀ ਕਰਦੀਆਂ ਅਤੇ ਕਿਸਾਨ ਵੀਰਾਂ ਨੂੰ ਇਸ ਦੇ ਵਿੱਚ ਘਾਟਾ ਹੀ ਆ। ਤਾਂ ਪਿਛਲੇ ਸਾਲ 'ਤੇ ਤਾਂ ਆਪਣਾ ਕਿਸਾਨ ਥੋੜ੍ਹਾ ਬਹੁਤਾ ਵੱਧ ਮੋਚਰ 'ਤੇ ਜਿਹੜਾ ਝੋਨਾ ਚੱਕਿਆ ਗਿਆ ਸੀ। ਤਾਂ ਪਿਛਲੇ ਸਾਲ ਆਪਾਂ ਵੀ ਕਿਸਾਨ ਵੀਰ ਜਿਹੜਾ pr ਇੱਕ ਸੌ ਛੱਬੀ ਲੇਟ ਸੀ, ਉਹ ਲਗਭਗ ਆਪਣਾ ਤੀਹ ਬੱਤੀ ਮੋਚਰ ਆਇਆ ਸੀ, ਉਹ ਆਪਾਂ ਚੁਕਾ ਤਾ ਸੀ। ਅਤੇ ਉਹਦੇ ਕਰਕੇ ਜਿਹੜਾ ਕਾਫੀ ਜ਼ਿਆਦਾ ਆੜ੍ਹਤੀਆਂ ਨੂੰ ਅਤੇ ਸ਼ੈਲਰ ਮਾਲਕਾਂ ਨੂੰ ਘਾਟਾ ਪਿਆ ਜ਼ਿਆਦਾ ਗਿੱਲੇ ਝੋਨੇ ਦੇ ਵਿੱਚ। ਤਾਂ ਇਸ ਵਾਰ ਉਹ ਗੱਲ ਗੱਲਾਂ ਜਾਂ ਆਪਣੀਆਂ ਨਹੀਂ ਲੱਭਣੀਆਂ ਅਤੇ ਇਸ ਵਾਰ ਕਿਸਾਨ ਵੀਰ ਥੋੜ੍ਹਾ ਸੋਚ ਸਮਝ ਕੇ ਜਿਹੜਾ ਝੋਨਾ, ਕਈ ਵਾਰ ਆਪਾਂ ਸੋਚ ਲੈਂਦੇ ਹਾਂ ਕਿ ਚੱਲ ਇੱਕ ਦੋ ਦਾਣੇ ਹਰੇ ਆ ਤਾਂ ਵਢਾ ਦਿੰਦੇ, ਟਰਾਲੇ 'ਚ ਬਣ ਜੂਗਾ ਜਾਂ ਫਿਰ ਪੱਖਾ ਵਗੈਰਾ ਲਾ ਕੇ ਹਵਾ ਹੁਵਾ ਚੱਲ ਕੇ ਅਤੇ ਇਹ ਬਣ ਜਾਣਾ, ਮੋਚਰ ਸਹੀ ਹੋ ਜੂਗਾ। ਤਾਂ ਇਹਨਾਂ ਗੱਲਾਂ ਦੇ ਭੁਲੇਖੇ 'ਚ ਇਸ ਵਾਰ ਨਾ ਰਗੜੇ ਜਾਇਓ, ਕਿਉਂਕਿ ਜੇਕਰ ਮੰਡੀਆਂ 'ਚ ਐਂਟਰੀ ਨਾ ਹੋਈ ਤਾਂ ਬਾਅਦ ਵਿੱਚ ਟਰਾਲਿਆਂ ਦੇ ਵਿੱਚ ਆਪਣਾ ਝੋਨਾ ਭਰਿਆ ਰਿਹਾ ਤਾਂ ਦੋ ਦੋ ਤਿੰਨ ਦਿਨ ਤੋਂ ਬਾਅਦ ਜਿਹੜਾ ਝੋਨਾ ਰੰਗ ਛੱਡ ਜਾਂਦਾ ਅਤੇ ਝੋਨੇ ਦਾ ਵੇਟ ਘੱਟ ਜਾਊਗਾ। ਤਾਂ ਇਹਦੇ ਘਾਟੇ ਤੋਂ ਬਚਣ ਵਾਸਤੇ ਹੁਣ ਇਸ ਆਪਾਂ ਕਰਨਾ ਕੀ ਹੈ ਕਿ ਝੋਨਾ ਵੀਰ ਜਿਹੜੇ ਵੀ ਕਿਸਾਨ ਵੀਰ ਨੇ ਵਢਾਉਣਾ, ਥੋੜ੍ਹਾ ਸੁਕਾ ਕੇ, ਜਿਹੜਾ ਚੰਗੀ ਤਰ੍ਹਾਂ ਸੁਕਾ ਕੇ, ਜਿਹੜਾ ਘੱਟੋ ਘੱਟ ਮੋਚਰ ਜਿਹੜਾ ਆਪਣਾ ਪੰਦਰਾਂ ਸੋਲਾਂ ਮੋਚਰ ਆਵੇ, ਵੱਧ ਤੋਂ ਵੱਧ ਸਤਾਰਾਂ ਅਠਾਰਾਂ ਤੱਕ ਜਿਹੜਾ ਝੋਨਾ ਇੰਨਾ ਮੋਚਰ ਹੋਵੇ ਤਾਂ ਆਪਣਾ ਚੱਲ ਸਕਦਾ। ਜੇਕਰ ਵੀਹ ਤੋਂ ਪਲੱਸ ਮੋਚਰ ਹੋਇਆ ਤਾਂ ਉੱਥੇ ਜਿਹੜਾ ਆਪਣਾ ਹੋ ਸਕਦਾ ਕਿ ਮ ਜਿਹੜੇ ਮੰਡੀਆਂ 'ਚ ਐਂਟਰੀ ਨਾ ਆਪਣੀ ਹੋਵੇ। ਤਾਂ ਜੇਕਰ ਆਪਾਂ ਲੈ ਵੀ ਗਏ ਅਤੇ ਬਾਅਦ ਵਿੱਚ ਆੜ੍ਹਤੀ ਨੇ ਅੱਠ ਦਸ ਦਿਨ ਜਾਂ ਪੰਦਰਾਂ ਵੀਹ ਦਿਨ ਆਪਣਾ ਝੋਨਾ ਤੋਲਿਆ ਤਾਂ ਉੱਥੇ ਵੀ ਆਪਾਂ ਨੂੰ ਓਨਾ ਘਾਟਾ ਪੈ ਜਾਣਾ। ਇਹਦੇ ਨਾਲੋਂ ਚੰਗਾ ਕਿ ਆਪਾਂ ਜਿਹੜਾ ਝੋਨਾ ਸੁਕਾ ਕੇ ਵਢਾਵਾਂਗੇ, ਉਹਦੇ ਵਿੱਚ ਆਪਾਂ ਨੂੰ ਘਾਟਾ ਨਹੀਂ ਪੈਂਦਾ। ਹਾਂ, ਜ਼ਰੂਰ ਇੱਕ ਦੋ ਦਿਨ ਆਪਾਂ ਲੇਟ ਵਢਾ ਸਕਦੇ ਹਾਂ। ਅਤੇ ਜੇਕਰ ਆਪਾਂ ਕੱਚਾ ਵਢਾਵਾਂਗੇ ਝੋਨਾ ਤਾਂ ਉੱਥੇ ਆਪਣਾ ਜਿਹੜਾ ਵਜ਼ਨ ਘੱਟਦਾ ਝੋਨੇ ਦਾ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਤਾਂ ਆਪਣਾ ਜਿਹੜਾ ਝੋਨਾ ਪੂਰਾ ਸੁਕਾ ਕੇ ਵਢਾਇਓ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਿਸੇ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਵੀਡੀਓ ਚੰਗੀ ਲੱਗੇ ਤੇ ਹਰ ਇੱਕ ਭਰਾ ਤੱਕ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਵੀਰ ਨੂੰ ਪਤਾ ਲੱਗ ਸਕੇ ਕਿ ਇਸ ਵਾਰ ਜਿਹੜਾ ਗਿੱਲਾ ਝੋਨਾ ਮੰਡੀਆਂ 'ਚ ਨਹੀਂ ਤੋਲਣਾ। ਸੋ ਬਹੁਤ ਬਹੁਤ ਧੰਨਵਾਦ।